ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ, bilga police ਨੇ ਵੱਡੇ ਖੁਲਾਸੇ ਕੀਤੇ ਨੇ ਖੁਲਾਸੇ ਕੀਤੇ ਨੇ ਉਸ ਵਾਰਦਾਤ ਨੂੰ ਲੈ ਕੇ, ਜਿਸ ਵਾਰਦਾਤ ਬਾਰੇ police ਇਹ ਕਹਿੰਦੀ ਹੈ ਕਿ ਦਸ ਗਿਆਰਾਂ ਨੂੰ ਖੇਲਾ ਪਿੰਡ ਵਿੱਚ ਅਜਿਹਾ ਖੇਲਾ ਖੇਲਿਆ ਗਿਆ ਸੀ, ਜਿਸ ਤੋਂ ਬਾਅਦ ਗੋਲੀਆਂ ਚੱਲੀਆਂ ਸਨ। ਤਿੰਨ ਨੌਜਵਾਨ ਜੋ ਦੋ ਮੋਟਰਸਾਈਕਲਾਂ ਤੇ ਆਉਂਦੇ ਆ, ਜਸਵੀਰ ਨਾਮਕ ਜੋ ਪੀੜਤ ਹੈ, ਜੋ ਮੁੱਦਈ ਹੈ, ਉਸਦੇ ਘਰ ਤੇ ਜਾਨਲੇਵਾ ਹਮਲਾ ਕਰ ਦਿੰਦੇ ਆ, ਜਾਨ ਲੈਣ ਦੇ ਇਰਾਦੇ ਨਾਲ ਗੋਲੀਆਂ ਚਲਾਈਆਂ ਜਾਂਦੀਆਂ। ਪਰ ਖੁਲਾਸਾ ਇਹ ਕੀਤਾ ਗਿਆ ਕਿ ਇਹ ਦੂਰੋਂ ਤੀਰ ਮਾਰਿਆ ਗਿਆ ਸੀਗਾ। ਮਤਲਬ ਜਿਸ ਨੇ ਸਾਜ਼ਿਸ਼ ਘੜੀ ਸੀਗੀ, ਉਸਨੇ ਇਹ ਸੋਚਿਆ ਸੀਗਾ ਕਿ ਸੱਪ ਵੀ ਮਰ ਜਾਵੇ ਲੇਕਿਨ ਲਾਠੀ ਵੀ ਨਾ ਟੁੱਟੇ। ਦੱਸ ਦਈਏ ਕਿ ਜਿਹੜੇ ਤਿੰਨ ਗੁਰਗੇ ਆਏ ਸਨ, ਉਹਨਾਂ ਨੂੰ ਸੁਪਾਰੀ ਦਿੱਤੀ ਗਈ ਸੀ U S A based Gurmukh Singh ਵੱਲੋਂ, ਜਿਸ ਦੀ ਮਨਜਿੰਦਰ ਦੇ ਨਾਲ ਰੰਜਿਸ਼ ਸੀ, ਜੋ ਕਿ ਜਸਵੀਰ ਸਿੰਘ ਦਾ ਪੁੱਤਰ ਹੈ, ਜਿਸ ਦੇ ਚੱਲਦਿਆਂ ਫਿਲਮੀ ਸਟਾਈਲ ਵਿੱਚ ਇਹ ਜਿਹੜੇ ਤਿੰਨ ਗੁਰਗੇ ਆ, ਦੋ ਮੋਟਰਸਾਈਕਲਾਂ ਤੇ ਆਉਂਦੇ ਆ ਤੇ ਜਸਵੀਰ ਉਹਨਾਂ ਦੇ ਘਰ ਤੇ ਹਮਲਾ ਕਰ ਦਿੰਦੇ ਆ ਜਾਨਲੇਵਾ ਤਰੀਕੇ ਦੇ ਨਾਲ, ਜਾਨ ਲੈਣ ਦੀ ਨੀਅਤ ਦੇ ਨਾਲ। ਜਿਸ ਤੋਂ ਬਾਅਦ police ਐਕਟਿਵ ਹੁੰਦੀ ਆ ਤੇ ਸੋਲਾਂ ਤਰੀਕ ਨੂੰ, ਕਿਉਂਕਿ police ਸਾਰੇ ਐਂਗਲਾਂ ਤੋਂ ਕੰਮ ਕਰਦੀ ਹੈ, ਤੇ ਸੋਲਾਂ ਤਰੀਕ ਨੂੰ ਦੋ ਜਿਹੜੇ ਆਰੋਪੀ ਨੇ, ਦੋਸ਼ੀ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਔਰ ਉਹਨਾਂ ਦੇ ਕੋਲੋਂ ਇੱਕ ਪਿਸਟਲ, ਦੋ ਮੈਗਜ਼ੀਨ ਤੇ ਸੱਤ ਜਿੰਦਾ ਰੌਂਦ ਜਿਹੜੇ ਆ ਉਹ ਬਰਾਮਦ ਕੀਤੇ ਜਾਂਦੇ ਆ। ਤਾਂ police ਨੂੰ ਵੱਡੀ ਸਫਲਤਾ, police ਦੀ ਵੱਡੀ ਕਾਮਯਾਬੀ, ਕਿਉਂਕਿ ਇੱਕ ਪਾਸੇ ਗੋਲੀਆਂ ਚੱਲਣ ਤੋਂ ਬਾਅਦ ਡਰ ਅਤੇ ਸਹਿਮ ਦਾ ਮਾਹੌਲ ਬਣਦਾ ਹੈ, ਪਰ ਉਸ ਤੋਂ ਬਾਅਦ ਜਦ police ਇਸ ਤਰੀਕੇ ਦੀ ਚੁਸਤ ਕਾਰਵਾਈ ਕਰਦੀ ਹੈ ਤਾਂ ਲੋਕਾਂ ਦਾ police ਵਿੱਚ ਵਿਸ਼ਵਾਸ ਵੀ ਬਣਦਾ ਹੈ। ਲੇਕਿਨ ਹੈਰਾਨੀ ਇਸ ਗੱਲ ਦੀ ਹੈ ਕਿ ਜਿਹੜਾ ਇਹ ਹਮਲਾ ਕਰਵਾਇਆ ਗਿਆ ਉਹ ਨਸਲਾਂ ਦੀ ਸੋਚ ਖਤਮ ਕਰ ਦਿੰਦਾ ਹੈ। ਲੋਕ ਪਰਦੇਸਾਂ 'ਚ ਚਲੇ ਜਾਂਦੇ ਆ ਲੇਕਿਨ ਮਨ ਦੇ ਅੰਦਰੋਂ ਰੰਜਿਸ਼ ਨਹੀਂ ਕੱਢਦੇ। ਤਾਂ ਜਿਹੜੇ ਦੋ ਗੁਰਗੇ ਫੜੇ ਗਏ ਆ, ਉਹਨਾਂ ਚੋਂ ਇੱਕ ਦਾ ਨਾਮ ਲਵਲੀ ਹੈ। ਦੇਖੋ, ਨਾਮ ਲਵਲੀ ਲੇਕਿਨ ਕੰਮ ਪੂਰੇ ਅਨਪਲੀਜ਼ੈਂਟ, ਕੰਮ ਬੈਡ। ਦੂਜੇ ਦਾ ਨਾਮ ਕਾਲੂ, ਉਹਨੂੰ ਤਾਂ ਇਹ ਕਹਿਣਾ ਚਾਹੀਦਾ ਕਿ ਨਾਮ ਤਾਂ ਕਾਲੂ ਆ ਭਾਈ, ਪਰ ਕਰਮ ਤਾਂ ਚੰਗੇ ਕਰ ਲੈ। ਤੂੰ ਕਿਸੇ ਪਿੱਛੇ ਲੱਗ ਕੇ ਗੋਲੀਆਂ ਤਾਂ ਚਲਾ ਦਿੱਤੀਆਂ, ਕੱਲੀਆਂ ਗੋਲੀਆਂ ਨਹੀਂ ਚਲਾਈਆਂ, ਤੇਰਾ ਨਾਮ ਕੱਲਾ ਕਾਲੂ ਨਹੀਂ, ਤੂੰ ਆਪਣੇ ਕਰਮ ਵੀ ਕਾਲੇ ਕਰ ਲਏ ਜੋ ਹੁਣ ਜੇਲ੍ਹ 'ਚ ਸੜਨਗੇ। ਦਿਖਾਉਂ ਤੁਹਾਨੂੰ ਮੌਕੇ ਦੀਆਂ ਪੂਰੀ ਤਸਵੀਰਾਂ।
ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸ਼੍ਰੀ ਹਰਵਿੰਦਰ ਸਿੰਘ ਵਿਰਕ ਜੀ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਵੱਲੋਂ ਚਲਾਇਆ ਗਿਆ ਅਤੇ ਉਹਨਾਂ ਵੱਲੋਂ ਜੋ ਭੈੜੇ ਅਨਸਰਾਂ ਦੇ ਵਿਰੁੱਧ, ਜਿਹੜੇ ਮਾੜੇ ਅਨਸਰ ਜਿਹੜੇ ਕਿ ਲੁੱਟਾਂ ਖੋਹਾਂ ਕਰਦੇ ਆ, ਉਹਨਾਂ ਦੇ ਸੰਬੰਧ ਵਿੱਚ ਇੱਕ ਸਪੈਸ਼ਲ ਆਪਰੇਸ਼ਨ ਚਲਾਇਆ ਗਿਆ, ਜਿਸ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਐਸਐਚਓ ਕੁਲਵਿੰਦਰ ਸਿੰਘ bilga ਤੇ ਉਸ ਦੀ ਸਪੈ ਟੀਮ ਦੇ ਚਾਰ ਮੈਂਬਰੀ ਜਿਹੜੇ ਹੈਗੇ ਸਨ, ਉਹਨਾਂ ਦੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਜਿਹੜੀ ਸੀ, ਉਹਦੇ ਵਿੱਚ ਇੱਕ ਦਸ ਗਿਆਰਾਂ ਅ, ਤਰੀਕ ਦੀ ਵਾਰਦਾਤ ਹੈਗੀ ਸੀ ਜੂਨ ਦੀ, ਉਹਦੇ ਵਿੱਚ ਖੇਲਾ ਪਿੰਡ ਜਿਹੜਾ ਸੀ ਉੱਥੇ ਗੋਲੀ ਚੱਲੀ ਸੀ ਤੇ ਮਾਰ ਦੇਣ ਦੀ ਨੀਤ ਨਾਲ ਤਿੰਨ ਜਿਹੜੇ ਨੌਜਵਾਨ ਸੀ, ਦੋ ਮੋਟਰਸਾਈਕਲਾਂ ਤੇ ਆਏ ਸੀ, ਉਹਨਾਂ ਨੇ ਹਮਲਾ ਕੀਤਾ ਸੀ ਘਰ ਦੇ ਵਿੱਚ ਜਸਵੀਰ ਸਿੰਘ ਦੇ।
ਜੀ। ਜੀ।
ਤੇ ਤਕਨੀਕੀ ਢੰਗ ਨਾਲ ਅਤੇ ਹਿਊਮਨ ਰਿਸੋਰਸ ਨਾਲ ਉਹਦੇ ਪਿੱਛਾ ਕਰਦੇ ਹੋਇਆਂ ਉਹਨਾਂ ਨੂੰ ਸੋਲਾਂ ਤਰੀਕ ਨੂੰ ਜਿਹੜਾ ਸੀ ਕਾਮਯਾਬੀ ਮਿਲੀ, ਜਿਹਦੇ ਵਿੱਚ ਉਹਨਾਂ ਦੋ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕਰ ਲਏ ਨੇ।
ਜੀ।
ਉਹਨਾਂ ਕੋ ਵਾਰਦਾਤ ਵਿੱਚ ਵਰਤਿਆ ਹੋਇਆ ਪਿਸਟਲ ਸੱਤ ਪੁਆਇੰਟ ਛੇ ਪੰਜ, ਦੋ ਮੈਗਜ਼ੀਨ ਤੇ ਸੱਤ ਜਿੰਦਾ ਰੋਂਦ ਬਰਾਮਦ ਕੀਤੇ ਆ ਤੇ ਜਿਹੜਾ ਮੋਟਰਸਾਈਕਲ ਬੁਲਟ ਉਹਨਾਂ ਨੇ ਵਾਰਦਾਤ ਵਿੱਚ ਵਰਤਿਆ ਸੀ ਉਹ ਵੀ ਬਰਾਮਦ ਕਰ ਲਿਆ।
ਜੀ। ਸਰ, ਇਹ ਗੋਲੀ ਚਲਾਉਣ ਦਾ ਰੀਜ਼ਨ ਕੀ ਸੀ? ਕਿਉਂ ਚਲਾਈਆਂ ਗੋਲੀਆਂ ਨੇ ਸਰ?
ਇਹ ਦੋ ਪਰਿਵਾਰ ਨੇ, ਇੱਕੋ ਪਿੰਡ ਦੇ ਰਹਿਣ ਵਾਲੇ ਨੇ ਕਿ ਜਿਹੜਾ ਬੇਸਡ ਹੈਗਾ ਗੁਰਮੁਖ ਸਿੰਘ ਜਿਹੜਾ ਇਹ ਇਸ ਟਾਈਮ USA ਰਹਿ ਰਿਹਾ ਹੈਗਾ ਤੇ ਜਿਹੜਾ ਮੁਕੱਦਮੇ ਦਾ ਮਦਈ ਹੈ ਜਸਵੀਰ ਸਿੰਘ, ਇਹਦਾ ਬੇਟਾ ਹੈਗਾ ਮਨਜਿੰਦਰ ਸਿੰਘ, ਇਹਨਾਂ ਦੀ ਆਪਸ ਵਿੱਚ ਰੰਜਿਸ਼ ਸੀ ਤੇ ਇਹਨੇ ਇਹ ਦੋਸ਼ੀ ਜਿਹੜੇ ਹਾਇਰ ਕਰਕੇ ਤੇ ਇਹ ਕਾਰਵਾਈ ਕਰਵਾਈ ਹੈਗੀ ਆ।
ਜੀ। ਜੀ। ਠੀਕ।
ਇਹ ਜਿਹੜੇ ਦੋਸ਼ੀ ਹੈ ਸਰ, ਇਹ ਪਹਿਲਾਂ ਵੀ ਇਦਾਂ ਦੀਆਂ ਵਾਰਦਾਤਾਂ ਨੂੰ ਅੰਜਾਮ?
ਨਹੀਂ, ਇਹਨਾਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਉਹ ਚੈੱਕ ਕੀਤਾ ਗਿਆ ਵਾ। ਪ੍ਰੀਵੀਅਸ ਰਿਕਾਰਡ ਦੇ ਵਿੱਚ ਇਹਨਾਂ ਦੇ ਬਰਖਲਾਫ ਅਜੇ ਕੋਈ ਐਫ ਆਈ ਆਰ ਨਹੀਂ ਹੈਗੀ।
ਜੀ।
ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਵੀ ਇਹਨਾਂ ਨੇ ਵਾਰਦਾਤ ਕਿੱਦਾਂ ਕੀਤੀ, ਕਿਹਦੇ ਕਹਿਣ ਤੇ ਕੀਤੀ, ਪੁੱਛਗਿੱਛ ਚੱਲ ਰਹੀ ਹੈਗੀ ਆ ਤੇ ਉਹ ਫਰਦਰ ਜਿਹੜੀ ਇਨਵੈਸਟੀਗੇਸ਼ਨ ਦਾ ਪਾਰਟ ਉਹ ਵੀ ਤੁਹਾਨੂੰ ਦੱਸਿਆ ਜਾਵੇਗਾ।
ਠੀਕ ਹੈ ਜੀ। ਸਰ, ਬੇਸਿਕਲੀ ਹੈ ਕਿੱਥੇ ਦੇ ਆ ਦੋਨੇ ਜਿਹੜੇ ਵਿਅਕਤੀ ਦੇ ਕਾਬੂ?
ਇਹ ਦੋਨੋਂ ਹੀ ਜਿਹੜੇ ਧਰਮਕੋਟ ਥਾਣੇ ਨੂੰ ਬਿਲੋਂਗ ਕਰਦੇ ਨੇ, ਦੋਸ਼ੀ ਬਾਈ ਨੇਮ ਹੀ ਹੈਗੇ ਆ। ਇਹਨਾਂ 'ਚ ਇੱਕ ਲਵਪ੍ਰੀਤ ਸਿੰਘ ਉਰਫ ਲਵਲੀ ਹੈਗਾ ਜੀ ਤੇ ਇੱਕ ਬਿਕਰਮ- ਬਿਕਰਮਜੀਤ ਸਿੰਘ ਲਿਸ ਕਾਲੂ ਹੈਗਾ ਜੀ।
ਜੀ। ਜੀ।
ਇਹਨੇ ਦੋਨੋਂ ਦੋਸ਼ੀ ਗ੍ਰਿਫਤਾਰ ਕਰ ਲਏ ਨੇ। ਤੀਸਰਾ ਦੋਸ਼ੀ ਜਿਹੜਾ ਉਹ ਅਜੀਤਵਾਲ ਨਾਲ ਸੰਬੰਧਿਤ ਹੈਗਾ, ਉਹਦਾ ਖੁਲਾਸਾ ਦੌਰਾਨੇ ਤਫਤੀਸ਼ ਅਸੀਂ ਬਾਅਦ ਦੇ ਵਿੱਚ ਕਰਾਂਗੇ।
ਠੀਕ। ਠੀਕ ਹੈ ਸਰ, ਜਿਹੜਾ ਅਸਲਾ ਬਰਾਮਦ ਹੋਇਆ ਉਹ ਲਾਇਸੈਂਸੀ ਹੈ ਜਾਂ ਨਜਾਇਜ਼ ਆ ਉਹ?
ਇਹ ਨਜਾਇਜ਼ ਅਸਲਾ ਜੀ ਇਹਨਾਂ ਦਾ, ਕੋਈ ਲਾਇਸੈਂਸੀ ਅਸਲਾ ਨਹੀਂ ਹੈਗਾ।
ਓਕੇ।
ਇਹ ਇਲੀਗਲ ਵੈਪਨ ਜਿਹੜਾ ਵਾ ਉਹ ਅਸੀਂ ਬਰਾਮਦ ਕੀਤਾ ਹੈਗਾ bilga police ਨੇ।
ਠੀਕ ਹੈ।